ਅ, ਦੇਖੋ, ਇੱਕ ਪ੍ਰਾਈਵੇਟ ਸੰਸਥਾ ਹੈਗੀ ਹੈ ਤੇ ਅ, ਅ, ਮੈਂ ਉਹਨੂੰ ਵੈਸੇ ਮੈਂ ਕਲੀ- ਦੇਖਿਆ ਨਹੀਂ ਹੈਗਾ ਕਿ ਅ, ਕੀ ਜਿਹੜਾ ਉਹਨਾਂ ਨੇ ਫੈਸਲਾ ਲਿਆ ਉੱਥੇ ਦੀ ਜਿਹੜੀ ਕਮੇਟੀ ਹੈ, ਸੋ ਉਹ ਸਮਰੱਥ ਨੇ, ਜੋ ਉਹਨਾਂ ਨੇ ਫੈਸਲਾ ਲਿਆ ਹੋਊਗਾ ਸੋਚ ਸਮਝ ਕੇ ਲਿਆ ਹੋਊਗਾ।
ਤੇ ਮੈਮ, ਜਿਹੜੀ ਗੱਲ ਹੋਰ ਕਰੀਏ, ਜਿਵੇਂ ਅਸੀਂ ਉਹਨਾਂ ਨੂੰ ਕੱਲ੍ਹ ਵੀ ਕਾਕਾ ਜੀ ਨੂੰ ਵੀ ਸਵਾਲ ਕਰੇ, ਮੈਂ ਕਿਹਾ ਵੀ ਕੋਠੀ ਲੈ ਕੇ ਤੁਸੀਂ ਜਿਹੜਾ ਉਹਦੇ ਫੋਟੋਆਂ ਪਾਈਆਂ ਨੇ ਜਾਂ ਕਾਰ ਨੂੰ ਲੈ ਕੇ ਸਵਾਲ ਕਰੇ ਨੇ, ਪਰ ਮਤਲਬ ਸ਼ੋਰ ਨਹੀਂ ਕਰ ਸਕੇ ਵੀ ਤੁਹਾਡੇ ਨਾਂ ਤੇ ਨੇ। ਉਹ ਕਹਿੰਦੇ ਤੁਸੀਂ ਹਾਂ।
ਤੁਹਾਡੇ ਤੇ ਮੈਮ ਐਲੀਗੇਸ਼ਨ ਲਾਏ ਗਏ ਨੇ ਕਿ ਇੱਕ ਕੋਠੀ ਹੈ ਜਿਹੜੀ ਨਵੀਂ ਖਰੀਦੀ ਗਈ ਹੈ, ਇੱਕ ਫੋਰਚੂਨਰ ਗੱਡੀ ਦਾ ਜ਼ਿਕਰ ਹੋਇਆ, ਉਹਦੇ ਬਾਰੇ ਕੀ ਕਹਿਣਾ?
ਉਹ ਤੋਂ
ਦੇਖੋ ਕ੍ਰਿਸ਼ਨ ਜੀ, ਤੁਸੀਂ ਆਪ ਹੀ ਸਵਾਲ ਕੀਤਾ ਤੇ ਮੈਨੂੰ ਉਸੇ ਸਵਾਲ ਦਾ ਜਵਾਬ ਵੀ ਤੁਸੀਂ ਖੁਦ ਹੀ ਦੇਤਾ। ਤੇ ਅ, ਸਿਆਸਤ ਦੇ ਵਿੱਚ ਆਏ ਆ ਤੇ ਅ, ਜਿਹੜਾ ਅ, ਚਿੱਕੜ ਜਿਹੜਾ ਸੁੱਟਿਆ ਜਾ ਰਿਹਾ, ਉਸ ਦੇ ਲਈ ਮੈਂ ਅ, ਮਾਣਯੋਗ ਅ, ਹਾਈ ਕੋਰਟ ਜਿਹੜਾ ਜਾ ਰਹੀ ਹਾਂ। ਅ, ਉਸ ਤੋਂ ਪਹਿਲਾਂ ਇੱਕ ਜਿਹੜਾ ਲੀਗਲ ਨੋਟਿਸ ਦੇਣਾ ਜ਼ਰੂਰੀ ਹੁੰਦਾ, ਸੋ ਮੈਂ ਉਸ ਪਰਿਵਾਰ ਨੂੰ ਜਿਹੜਾ ਲੀਗਲ ਨੋਟਿਸ ਆ ਜਿਹੜਾ ਉਹ ਜਾਰੀ ਕਰ ਚੁੱਕੀ ਹਾਂ ਅੱਠ ਮਾਰਚ ਨੂੰ। ਪ੍ਰੈਸ ਦੇ ਜ਼ਰੀਏ ਵੀ ਉਹ ਸਾਰੀ ਚੀਜ਼ ਜਿਹੜੀ ਤੁਹਾਡੇ ਸਾਹਮ- ਅ, ਨੂੰ ਵੀ ਤੁਹਾਨੂੰ ਵੀ ਦੇ ਦਿੱਤੀ ਗਈ ਸੀਗੀ। ਅ, ਉਹ ਸਾਡਾ ਜਿਹੜਾ ਟਾਈਮ ਪੂਰਾ ਹੋ ਗਿਆ। ਨੈਕਸਟ ਜਿਹੜਾ ਮਾਣਹਾਨੀ ਦਾ ਮੈਂ ਕੇਸ ਜਿਹੜਾ ਉਹ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕਰ ਰਹੀ ਹਾਂ। ਔਰ ਇੱਕ ਚੀਜ਼ ਹੋਰ ਦੱਸ ਦਵਾਂ ਕਿ ਇਹ ਪਰਿਵਾਰ ਅ, ਜਿਹੜਾ ਅ, ਮਾਣਯੋਗ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ, ਉਹ ਸ਼ਾਇਦ ਮੀਡੀਆ ਦੇ ਵਿੱਚ ਇਹਨਾਂ ਨੇ ਦੱਸੀ ਨਹੀਂ ਆ ਕੇ ਹੈਗੀ ਲੋਕਾਂ ਨੂੰ, ਜਿਹੜਾ ਕਿ ਇਹ ਦੱਸਣਾ ਇਹਨਾਂ ਦਾ ਫਰਜ਼ ਬਣਦਾ ਸੀਗਾ। ਉਹ ਜਿਹੜੀ ਇਹਨਾਂ ਦੀ ਪਟੀਸ਼ਨ ਸੀਗੀ, ਮਾਣਯੋਗ ਹਾਈ ਕੋਰਟ ਨੇ ਜਿਹੜੀ ਉਹ ਰੱਦ ਕਰ ਦਿੱਤੀ ਹੈਗੀ ਹੈ, ਤੇ ਜਿਹਦੇ ਕਰਕੇ ਉਸ ਤੋਂ ਬਾਅਦ ਇਹ ਲਗਾਤਾਰ ਆਪਣਾ ਜਿਹੜਾ ਪ੍ਰੋਪੋਗੰਡੇ ਦੇ ਤਹਿਤ ਜਿਹੜਾ ਬੋਲ ਰਹੇ ਨੇ। ਸੋ ਕਿਸੇ ਤੇ ਵੀ ਇਲਜ਼ਾਮ ਜਿਹੜੇ ਲਗਾਉਣੇ ਉਹ ਸੌਖੇ ਨੇ। ਸੋ ਜਿਹੜੇ ਇਲਜ਼ਾਮ ਜਿਹੜੇ ਲਾ ਰਹੇ ਨੇ, ਮੈਂ ਕਹਿਣਾ ਚਾਹੁੰਦੀ ਹਾਂ ਕਿ ਕੋਰਟ ਦੇ ਵਿੱਚ ਆਓ, ਉੱਥੇ ਜਿਹੜਾ ਸਾਬਤ ਕਰਕੇ ਜਿਹੜੇ ਉਹ ਜਿਹੜੇ ਸਬੂਤ ਨੇ ਜਿਹੜੇ ਲੋਕਾਂ ਦੇ ਵਿੱਚ ਰੱਖੋ।
ਲਗਾਤਾਰ ਮੈਡਮ, ਲਗਾਤਾਰ ਉਹ ਸੱਤ ਦਿਨ ਕਹਿੰਦੇ ਮੈਂ ਡੇਰੇ ਜਾਊਂਗਾ, ਜਿਹੜੇ ਡੇਰੇ ਨੂੰ ਤੁਸੀਂ ਮੰਨਦੇ ਹੋ, ਤਾਂ ਕਹਿੰਦੇ ਵੀ ਮੇਰੇ ਨਾਲ ਆ ਕੇ ਸਹੁੰ ਚੁੱਕਣ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਜਾਓ?
ਦੇਖੋ, ਜਿਹੜਾ ਬੰਦਾ ਧਰਨੇ ਲਗਾ ਚੁੱਕਿਆ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ, ਤੇ ਜਿਹੜੇ ਬੰਦੇ ਪ੍ਰਸ਼ਾਸਨ ਦੇ ਕੋਲ ਗੁਹਾਰ ਲਗਾ ਚੁੱਕੇ ਨੇ, ਤੇ ਜਿਹੜੇ ਬੰਦੇ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕੁੰਡਾ ਖੜਕਾ ਚੁੱਕੇ ਨੇ, ਤੇ ਜੋ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਤੁਸੀਂ ਡੇਰਿਆਂ ਦੇ ਵੱਲ, ਗੁਰੂ ਘਰਾਂ ਦੇ ਵੱਲ ਜਾ ਰਹੇ ਹੋ, ਤਾਂ ਉਹਨਾਂ ਦੀ ਕੋਈ ਤੁਕ ਨਹੀਂ ਬਚਦੀ ਹੈਗੀ। ਸੋ ਹੁਣ ਜਿਹੜੀ ਤੁਸੀਂ ਸਵਾਲ ਉਠਾਏ ਨੇ, ਜਿੱਥੇ ਜਿੱਥੇ ਤੁਸੀਂ ਗਏ ਹੋ, ਤਾਂ ਉੱਥੇ ਉੱਥੇ ਉਹ ਚੀ- ਚੀਜ਼ਾਂ ਨੂੰ ਜਿਹੜਾ ਤੁਸੀਂ ਅਹ, ਜਿਹੜਾ ਸਾਬਤ ਕਰ ਦਿਓ, ਲੋਕਾਂ ਨੂੰ ਵੀ ਪਤਾ ਲੱਗ ਜਾਵੇ। ਤੇ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਪਹਿਲਾਂ ਵੀ ਸੀ, ਅੱਜ ਵੀ ਹੈ, ਤੇ ਲੋਕਾਂ ਦੀ ਕਚਹਿਰੀ ਚੋਂ ਕਿਤੇ ਭੱਜਣ ਨਹੀਂ ਲੱਗੇ।
ਕਈ ਵੱਡੀ ਗਿਣਤੀ ਚ ਆਡੀਓ ਦਾ ਜ਼ਿਕਰ ਕਰ ਰਹੇ ਨੇ ਵੀ ਡੇਢ ਸੌ ਆਡੀਓ ਪਈਆਂ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਮੈਂ ਤਾਂ ਆਪ ਹੈਰਾਨ ਆ। ਪਹਿਲੀ ਗੱਲ ਤਾਂ ਇਹ ਵੀ ਇੱਕ ਕ੍ਰਾਈਮ ਹੈ ਕਿ ਤੁਸੀਂ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਕਿਸੇ ਦੀ ਤੁਸੀਂ ਜਿਹੜੀ ਆਡੀਓ ਵੀਡੀਓ ਰਿਕਾਰਡ ਕਰਦੇ ਹੋ। ਦੂਸਰਾ, ਜੇ ਹੈਗਾ ਤਾਂ ਤੁਸੀਂ ਲੋਕਾਂ ਨੂੰ ਦ- ਦੱਸ ਦਿਓ, ਦਿਖਾ ਦਿਓ ਕਿ ਕੀ ਹੈ ਉਹਨਾਂ ਦੇ ਵਿੱਚ, ਤਾਂ ਲੁਕੋ ਕਿਸ ਚੀਜ਼ ਦੀ ਹੈਗੀ ਹੈ। ਸੋ ਮੈਂ ਤਾਂ ਕਿਸੇ ਚੀਜ਼ ਤੋਂ ਭੱਜੀ ਨਹੀਂ ਹੈਗੀ, ਮੈਂ ਤਾਂ ਉੱਥੇ ਹੀ ਖੜੀ ਆ। ਮੈਂ ਤਾਂ ਕਹਿੰਦੀ ਆ ਕਿ ਤੁਸੀਂ ਸਾਬਤ ਕਰੋ ਜੋ ਤੁਸੀਂ ਚੀਜ਼ਾਂ ਜਿਹੜੀ ਇਲਜ਼ਾਮ ਲਾ ਰਹੇ ਹੋ।
ਇਹ ਕੋਠੀ ਤੇ ਫੋਰਚੂਨਰ ਚ ਕਿੰਨੀ ਕੁ ਸੱਚਾਈ ਹੈ ਜੀ ਤੁਸੀਂ ਕਹਿ ਰਹੇ ਹੋ?
ਸੋ ਦੇਖੋ ਸੰਜੀਵ ਜੀ, ਤੁਸੀਂ ਵੀ ਇੱਥੇ ਹੀ ਹੋ, ਮੈਂ ਵੀ ਉੱਥੇ ਹੀ ਆ, ਹਨਾ? ਤੇ ਜਦੋਂ ਕਿਸੇ ਬੰਦੇ ਦੀ ਕੋਈ ਅ, ਇੱਛਾ ਹੋਵੇ ਤੇ ਇੱਛਾ ਵੀ ਇਸ ਕਦਰ ਹੋਵੇ ਕਿ ਬੰਦਾ ਅ, ਨੂੰ ਸਾਰਾ ਜਿਹੜੀ ਸੁੱਧ ਬੁੱਧ ਭੁੱਲ ਜਾਵੇ, ਤੇ ਜੇ ਉਹ ਇੱਛਾ ਤੁਹਾਡੀ ਪੂਰੀ ਨਾ ਹੋਵੇ ਤੇ ਐਮਐਲਏ ਜੀ ਦਾ ਜਿਹਦੇ ਵਿੱਚ ਕੋਈ ਰੋਲ ਹੀ ਨਾ ਹੋਵੇ ਤੇ ਜ- ਜਿਹੜੀ ਕੋਈ ਅਥਾਰਟੀ ਨਾ ਹੋਵੇ, ਤੇ ਜੇ ਉਹ ਚੁ- ਪੂਰੀ ਨਹੀਂ ਹੁੰਦੀ ਤਾਂ ਤੁਸੀਂ ਇਲਜ਼ਾਮ ਲਾਉਣੇ ਨੇ, ਜਿੱਦਾਂ ਮਰਜ਼ੀ ਲਾ ਲਓ। ਤਾਂ ਉਹ ਇਲਜ਼ਾਮ ਜਿਹੜੇ ਲਗਾਏ ਗਏ ਨੇ, ਉਹਨਾਂ ਦਾ ਤੁਸੀਂ ਸਾਬਤ ਵੀ ਤਾਂ ਮੈਂ ਹੁਣ ਮੇਰੇ ਤੇ ਇਲਜ਼ਾਮ ਲੱਗੇ ਨੇ, ਮੇਰਾ ਇੱਕ ਜਿਹੜਾ ਸਮਾਜ ਦੇ ਵਿੱਚ ਮੇਰੀ ਇਮੇਜ ਆ, ਜਿਹੜੀ ਇਹਨਾਂ ਨੇ ਮੇਰਾ ਮਾਣ ਆ ਲੋਕਾਂ ਦੇ ਵਿੱਚ, ਮੇਰੀ ਮਾਣ ਦੀ ਜਿਹੜੀ ਹਾਨੀ ਕੀਤੀ ਹੈ, ਜਾਂ ਤਾਂ ਇਹ ਹੋਵੇ ਨਾ ਵੀ ਉਹ ਚੀਜ਼ਾਂ ਨੂੰ ਸਾਬਤ ਕਰ ਦੇਣ, ਜਿਹੜੇ ਉਹ ਚੀਜ਼ਾਂ ਦੇ ਇਲਜ਼ਾਮ ਲਗਾ ਰਹੇ ਨੇ ਉਹਨਾਂ ਦੇ ਡਾਕੂਮੈਂਟ ਲੋਕਾਂ ਦੇ ਵਿੱਚ ਲਿਆ ਕੇ ਧਰ ਦੇਣ ਵੀ ਆ ਇਹਨਾਂ ਦਾ ਹੈਗਾ ਜੀ। ਜੇ ਨਹੀਂ ਹੈਗਾ ਤਾਂ ਫਿਰ ਏਦਾਂ ਇਲਜ਼ਾਮ ਲਾਉਣੇ ਨੇ ਤਾਂ ਉਹਦੀ ਚੀਜ਼ ਦੀ ਜਿਹੜੀ ਦੇਖੋ ਸਜ਼ਾ ਤਾਂ ਜਿਹੜੀ ਬਣਨੀ।
ਮੈਡਮ, ਵਿਰੋਧੀ ਧਿਰ ਵੀ ਲਗਾਤਾਰ ਸਾਥ ਦਿੰਦੀ ਹੈ।
ਦੇਖੋ, ਵਿਰੋਧੀਆਂ ਨੂੰ ਤਾਂ ਅਹ, ਜਿਹੜਾ ਉਹਨਾਂ ਨੂੰ ਤਾਂ ਬੜੀ ਐਂ ਲੱਗ ਰਿਹਾ ਵੀ ਸਤਾਈ ਹਜੇ ਦੂਰ ਆ, ਵੀ ਸ਼ਾਇਦ ਇਸੇ ਮਸਲੇ ਦੇ ਉੱਤੇ ਅਸੀਂ ਐਮਐਲਏ ਬਣ ਕੇ ਭਰਾਜ ਨੂੰ ਕੁਰਸੀ ਤੋਂ ਹਟਾ ਕੇ ਅਸੀਂ ਛੇਤੀ ਛੇਤੀ ਅਸੀਂ ਐਮਐਲਏ ਬਣ ਕੇ ਅਸੀਂ ਦੋ ਹਜ਼ਾਰ ਸਤਾਈ ਵਾਲੀ ਉਹ ਹੁਣੇ ਬੈਠ ਜਾਈਏ। ਤੇ ਉਹ ਦੇਖੋ, ਭਰਾਜ ਨੂੰ ਤਾਂ ਹੁਣ ਲੋਕਾਂ ਨੇ ਪੰਜ ਸਾਲ ਲਈ ਚੁਣਿਆ ਤੇ ਭਰਾਜ ਨੂੰ ਕੋਈ ਹਟਾਉਣ ਵਾਲਾ ਤਾਂ ਹੈ ਨਹੀਂ ਹੁਣ। ਉਹ ਤਾਂ ਲੋਕ ਵੱਡੇ ਨੇ, ਲੋਕਾਂ ਨੇ ਮੈਨੂੰ ਚੁਣ ਕੇ ਪੰਜ ਸਾਲ ਲਈ ਜਿਹੜੀ ਕੁਰਸੀ ਤੇ ਬਿਠਾਇਆ, ਉੱਥੇ ਤਾਂ ਮੈਂ ਬੈਠੂੰਗੀ। ਤੇ ਉਹ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਲੱਗਦਾ ਕਿ ਇਸ ਮੁੱਦੇ ਦੇ ਉੱਤੇ ਅਸੀਂ ਆਪਣੀਆਂ ਸਿਆਸੀ ਰੋਟੀਆਂ ਨਾਲ ਜਿਹੜੇ ਸੇ
ਮੈਂ ਕੀ ਤੁਸੀਂ ਅਜੇ ਤੱਕ ਅ, ਮਤਲਬ ਜਿਹੜੀ ਕੋਠੀ ਉਹ ਦਿਖਾ ਰਹੇ ਨੇ ਤੇ ਕਾਰ ਦਿਖਾ ਰਹੇ ਨੇ, ਉਹ ਕੋਠੀ ਤੁਹਾਡੀ ਕਿਤੇ ਨਹੀਂ ਬਣੀ ਹੋਈ?
ਮੈਂ ਕਿਹਾ ਜੀ ਕੋਈ ਗੱਲ ਹੀ ਨਹੀਂ ਹੈਗੀ, ਸਿਰੇ ਤੋਂ ਲੈ ਕੇ ਕੋਈ ਗੱਲ ਹੀ ਨਹੀਂ ਹੈ, ਤਾਂ ਉਹਦੇ ਲਈ ਮੈਂ ਜੇ ਕੋਈ ਗੱਲ ਹੋਊਗੀ ਤਾਂ ਹੀ ਉਹਨੂੰ ਕੋਈ ਉਹ ਕਰੂੰਗੀ। ਮੈਂ ਤਾਂ ਕਹਿੰਦੀ ਆ ਵੀ ਮੈਂ ਤਾਂ ਕੋਰਟ, ਤੁਸੀਂ ਕੋਰਟ ਜਾਏ ਭਾਈ, ਕੋਰਟ ਨੇ ਤੁਹਾਡੀ ਪਟੀਸ਼ਨ ਰੱਦ ਕਰਤੀ, ਹੁਣ ਮੇਰੀ ਵਾਰੀ ਆ, ਮੈਂ ਕੋਰਟ ਦੇ ਵਿੱਚ ਮਾਨਹਾਨੀ ਦਾ ਦਾਅਵਾ ਕਰੂੰਗੀ, ਉੱਥੇ ਤੁਸੀਂ ਸਾਬਤ ਕਰ ਦਿਓ ਵੀ ਅਸੀਂ ਆਹ ਇਲਜ਼ਾਮ ਲਾਏ ਤੇ ਐਮਐਲਏ ਦੇ ਕੋਲ ਇਹ ਚੀਜ਼ਾਂ ਹੈਗੀਆਂ ਨੇ। ਸੋ ਇਲਜ਼ਾਮ ਲਾਉਣੇ, ਚਿੱਕੜ ਸੁੱਟਣਾ ਬੜਾ ਸੌਖਾ ਹੁੰਦਾ ਔਰ ਪੋਲੀਟੀਕਲ ਲੋਕਾਂ ਤੇ ਅਹ, ਜਿਸ ਤਰੀਕੇ ਨਾਲ ਮੈਂ ਕਿਉਂਕਿ ਰਾਜਨੀਤੀ ਦੇ ਵਿੱਚ ਜਦੋਂ ਆਈ ਸੀ, ਮੈਨੂੰ ਬੜਾ ਲੋਕਾਂ ਨੇ ਸਮਝਾਇਆ ਸੀ ਕਿ ਇਹਦੇ ਚ ਚਿੱਕੜ ਆ, ਚਿੱਕੜ ਸੁੱਟਣਗੇ, ਤੇ ਉਹ ਜਿਹੜਾ ਚੱਲ ਰਿਹਾ, ਮੈਨੂੰ ਅਹ, ਅਹ, ਮੇਰਾ ਨਾ ਕੋਈ ਹੌਸਲਾ ਡੇਗ ਸਕਦਾ। ਮੇਰੇ ਤੇ ਜਿੰਨਾ ਚਿੱਕੜ ਚਿੱਕੜ ਸੁੱਟਣਗੇ, ਜਿੰਨੇ ਇਲਜ਼ਾਮ ਲਾਉਣਗੇ, ਜਿੰਨਾ ਦਬਾਉਣਗੇ, ਜਿੰਨਾ ਘੇਰਨਗੇ, ਮੈਂ ਲੋਕਾਂ ਦੇ ਪਿਆਰ ਦੇ ਨਾਲ, ਲੋਕਾਂ ਦੀ ਤਾਕਤ ਦੇ ਨਾਲ ਓਨਾ ਹੋਰ ਮਿਹਨਤ ਕਰਕੇ ਲੋਕਾਂ ਦੇ ਵਿੱਚ ਜਿਹੜਾ ਜਾਊਂ।
ਠੀਕ ਹੈ, ਧੰਨਵਾਦ।